ਹੁਣ ਜਦੋਂ ਬੰਦੇ ਕੋਲ ਜਿਸ ਟਾਈਮ ਪੈਸੇ ਨਹੀਂ ਹੁੰਦੇ ਤਾਂ ਉਹ ਪੈਸੇ ਬਚਾਉਣ ਦਾ ਜੁਗਾੜ ਲਾ ਹੀ ਲੈਂਦਾ, ਤੇ ਮਸਕੀਨ ਜੀ ਨੇ ਵੀ ਕੁਝ ਐਵੇਂ ਹੀ ਕੀਤਾ। ਉਹਨਾਂ ਨੇ ਦੱਸਿਆ ਕਿ ਮੈਂ ਗੱਡੀ 'ਚ ਵਿਦਆਊਟ ਟਿਕਟ ਬੈਠ ਜਾਂਦਾ ਸੀ, ਵਿਦਆਊਟ ਟਿਕਟ ਮੈਨੂੰ ਬੈਠਣ ਦਾ ਹੱਲ ਆ ਗਿਆ ਸੀ ਵੀ ਵਿਦਆਊਟ ਟਿਕਟ ਬੈਠਣਾ ਕਿਵੇਂ ਅਤੇ ਟੀ ਸੀ ਦੀਆਂ ਨਜ਼ਰਾਂ ਤੋਂ ਬਚਣਾ ਕਿਵੇਂ ਹੈ। ਉਹ ਕਹਿੰਦੇ ਮੈਂ ਵਿਦਆਊਟ ਟਿਕਟ ਬੈਠ ਜਾਂਦਾ ਸੀ ਅਤੇ ਮੈਂ ਉਸ ਤੋਂ ਬਾਅਦ ਟ੍ਰੇਨ 'ਚ ਸਫ਼ਰ ਕਰਦਾ ਸੀ। ਟ੍ਰੇਨ 'ਚ ਸਫ਼ਰ ਕਰਨ ਤੋਂ ਬਾਅਦ ਜਦੋਂ ਦਿੱਲੀ ਤੋਂ ਬੰਬਈ ਪਹੁੰਚੇ ਤਾਂ ਉੱਥੇ ਉਹ ਰੁਕੇ ਅਤੇ ਰੁਕੇ ਉਹ ਦਾਦਰ ਪਹੁੰਚ ਗਏ। ਦਾਦਰ ਕਿਉਂਕਿ ਗੁਰਦੁਆਰਾ ਸੀ। ਦਾਦਰ ਜਦੋਂ ਪਹੁੰਚੇ ਤਾਂ ਉਹਨਾਂ ਨੇ ਪੁੱਛਿਆ ਗੁਰਦੁਆਰਾ ਸਾਹਿਬ ਜਾ ਕੇ, ਭੁੱਖ ਤਾਂ ਉਹਨਾਂ ਨੂੰ ਲੱਗੀ ਸੀ, ਅਤੇ ਪਹਿਲੀ ਗੱਲ ਉਹਨਾਂ ਨੇ ਇਹੀ ਪੁੱਛੀ ਕਿ ਮੈਨੂੰ ਇੱਥੇ ਲੰਗਰ ਮਿਲ ਸਕਦਾ? ਤਾਂ ਉਹਨਾਂ ਨੇ ਕਿਹਾ ਵੀ ਇੱਥੇ ਲੰਗਰ ਇਸ ਟਾਈਮ ਤੁਹਾਨੂੰ ਨਹੀਂ ਮਿਲਣਾ, ਤੁਹਾਨੂੰ ਲੰਗਰ ਕੋਲੀਵਾੜਾ ਗੁਰਦੁਆਰਾ ਉੱਥੇ ਲੰਗਰ ਤੁਹਾਨੂੰ ਮਿਲ ਸਕਦਾ, ਉੱਥੇ ਤੁਸੀਂ ਜਾ ਕੇ ਪਤਾ ਕਰੋ। ਅਤੇ ਉਸ ਟਾਈਮ ਸਾਧਨ ਤਾਂ ਕੋਈ ਹੁੰਦੇ ਨਹੀਂ ਸੀ, ਪੈਦਲ ਜਾਣਾ ਪੈਂਦਾ ਸੀ। ਅਤੇ ਉਸ ਤੋਂ ਬਾਅਦ ਮਸਕੀਨ ਜੀ ਨੇ ਸੋਚਿਆ ਕਿ ਚਲੋ ਹੁਣ ਉੱਥੇ ਤਾਂ ਜਾਣਾ ਹੀ ਪੈਣਾ, ਜੇ ਭੁੱਖ ਲੱਗੀ ਹੈ ਲੰਗਰ ਛਕਣਾ ਤਾਂ ਉੱਥੇ ਜਾਣਾ ਪੈਣਾ। ਤਾਂ ਮਸਕੀਨ ਜੀ ਨੇ ਉੱਥੇ ਜਾਣ ਤੋਂ ਪਹਿਲਾਂ ਵੀ ਇੱਕ ਗੁਰਦੁਆਰੇ 'ਚ ਪਤਾ ਕੀਤਾ ਅਤੇ ਉੱਥੇ ਵੀ ਲੰਗਰ ਛਕਿਆ। ਹੁਣ ਮਸਕੀਨ ਜੀ ਉੱਥੋਂ ਚੱਲ ਪਏ, ਦਾਦਰ ਤੋਂ ਚੱਲ ਪਏ ਅਤੇ ਉਹਨਾਂ ਨੇ ਇੱਕ ਇਲੈਕਟ੍ਰੋਨਿਕ ਟ੍ਰੇਨ ਫੜੀ, ਉਹੀ ਵਿਦਆਊਟ ਟਿਕਟ ਬੈਠੇ ਅਤੇ ਟੀ ਸੀ ਦੀਆਂ ਨਜ਼ਰਾਂ 'ਚੋਂ ਕਿਵੇਂ ਬਚਣਾ ਉਹ ਬਚ ਬੁਚ ਕੇ ਉਹ ਆਪਣੇ ਕੋਲੀਵਾੜਾ ਪਹੁੰਚ ਗਏ। ਅਤੇ ਕੋਲੀਵਾੜਾ ਗੁਰਦੁਆਰੇ 'ਚ ਪਹੁੰਚਣ ਤੋਂ ਬਾਅਦ ਉਹਨਾਂ ਨੇ ਲੰਗਰ ਛਕਿਆ ਅਤੇ ਉਸ ਤੋਂ ਬਾਅਦ ਜਿਹੜੇ ਉੱਥੇ ਦੇ ਗ੍ਰੰਥੀ ਸੀਗੇ, ਜਿਹੜੇ ਲੰਗਰ ਵਰਤਾਉਂਦੇ ਵੀ ਸੀਗੇ, ਉਹਨਾਂ ਨੇ ਬੜੇ ਔਖੇ ਜਿਹੇ ਲਹਿਜੇ ਨਾਲ ਮਸਕੀਨ ਜੀ ਨਾਲ ਗੱਲ ਕੀਤੀ। ਜਦੋਂ ਉਹਨਾਂ ਨੂੰ ਉੱਥੇ ਵੀ ਕੋਲੀਵਾੜਾ ਗੁਰਦੁਆਰੇ 'ਚ ਵੀ ਦੋ ਤੋਂ ਤਿੰਨ ਦਿਨ ਹੋ ਗਏ ਵੀ ਕਾਕਾ ਜੀ ਤੁਹਾਨੂੰ ਤਿੰਨ ਦਿਨ ਇੱਥੇ ਹੋ ਚੁੱਕੇ ਨੇ ਲੰਗਰ ਛਕਦੇ ਹੋਏ, ਇਹ ਕੋਈ ਧਰਮਸ਼ਾਲਾ ਨਹੀਂ ਹੈ, ਇਹ ਕੋਈ ਯਤੀਮਖਾਨਾ ਨਹੀਂ ਹੈ, ਹੁਣ ਤੁਹਾਨੂੰ ਇੱਥੋਂ ਜਾਣਾ ਪਵੇਗਾ। ਅਤੇ ਉਹਨਾਂ ਨੇ ਇਹ ਵੀ ਕਿਹਾ ਵੀ ਤੁਸੀਂ ਆਪਣਾ ਪ੍ਰਬੰਧ ਹੋਰ ਕਿਤੇ ਕਰ ਲਓ ਅਤੇ ਇੱਥੋਂ ਚਲੇ ਜਾਓ। ਅਤੇ ਮਸਕੀਨ ਜੀ ਨੂੰ ਉੱਥੋਂ ਵੀ ਜਾਣਾ ਪਿਆ। ਹੁਣ ਅੱਗੇ ਇਸ ਕਿਤਾਬ 'ਚ ਇੱਕ ਬੜੀ ਇੰਟਰਸਟਿੰਗ ਗੱਲ ਲਿਖੀ ਹੋਈ ਹੈ, ਜਿੱਥੋਂ ਥੋੜ੍ਹਾ ਜਿਹਾ ਸਮਾਂ ਮਸਕੀਨ ਜੀ ਦਾ ਚੇਂਜ ਹੋਣ ਲੱਗਿਆ, ਬਦਲਾਵ ਆਉਣ ਲੱਗਿਆ ਉਹਦੇ 'ਚ। ਥੋੜ੍ਹੀ ਜਿਹੀ ਦੂਰੀ 'ਤੇ ਇੱਕ ਗੁਰਦੁਆਰਾ ਸਿੰਧੀ ਕਲੋਨੀ ਵਿੱਚ ਗੁਰੂ ਨਾਨਕ ਦਰਬਾਰ ਸੀ। ਉਸ ਵਕਤ ਮਸ਼ਹੂਰ ਸਿੰਧੀ ਬੀਬੀ ਟਿੱਲੀ ਬਾਈ ਦਾ ਕੀਰਤਨ ਸੀ। ਕਾਫੀ ਸੰਗਤਾਂ ਉੱਥੇ ਪਹੁੰਚੀਆਂ ਹੋਈਆਂ ਸੀ, ਕਾਫੀ ਸੰਗਤ ਜੁੜੀ ਹੋਈ ਸੀ। ਉਸ ਦਰਬਾਰ ਦੇ ਗ੍ਰੰਥੀ ਗਿਆਨੀ ਗੁਰਦਿਆਲ ਸਿੰਘ ਸੀ। ਤੇ ਅੱਗੇ ਚੱਲ ਕੇ ਗੁਰਦਿਆਲ ਜੀ, ਜਿਨ੍ਹਾਂ ਦੀ ਇੱਥੇ ਗੱਲ ਹੋ ਰਹੀ ਹੈ, ਉਹਨਾਂ ਦਾ ਮਸਕੀਨ ਜੀ ਨਾਲ ਇੱਕ ਬੜਾ ਵਧੀਆ ਰਿਸ਼ਤਾ ਬਣ ਗਿਆ ਸੀ। ਬੜੇ ਵਧੀਆ ਉਹਨਾਂ ਦੀ ਆਪਸ 'ਚ ਗੱਲਬਾਤ ਮਿਲਣ ਲੱਗ ਗਈ ਸੀ, ਵਿਚਾਰਧਾਰਾ ਮਿਲਦੀ ਸੀ ਤੇ ਮਸਕੀਨ ਜੀ ਨੂੰ ਉਹਨਾਂ ਦਾ ਕੀਰਤਨ ਸੁਣ ਕੇ ਬੜਾ ਆਨੰਦ ਆਇਆ। ਤੇ ਥੋੜ੍ਹੇ ਸਮੇਂ ਬਾਅਦ ਜਦੋਂ ਗੁਰਦਿਆਲ ਜੀ, ਜਿਨ੍ਹਾਂ ਦੀ ਇੱਥੇ ਗੱਲ ਹੋ ਰਹੀ ਹੈ, ਜਦੋਂ ਉਹ ਗਿਆਨੀ ਜੀ ਇਕੱਲੇ ਹੋਏ ਤਾਂ ਮਸਕੀਨ ਜੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਮੈਂ ਕੁਝ ਦਿਨ ਇਸ ਗੁਰਦੁਆਰੇ 'ਚ ਰਹਿ ਸਕਦਾ? ਤਾਂ ਉਹਨਾਂ ਨੇ ਕਿਹਾ ਹਾਂਜੀ, ਤੁਸੀਂ ਬੇਸ਼ੱਕ ਰਹਿ ਸਕਦੇ ਹੋ, ਜਿੰਨੇ ਦਿਨ ਚਾਹੋ ਉਨੇ ਦਿਨ ਰਹਿ ਸਕਦੇ ਹੋ। ਪਰ ਉਸ ਤੋਂ ਪਹਿਲਾਂ ਉਹਨਾਂ ਨੇ ਮਸਕੀਨ ਜੀ ਨੂੰ ਇੱਕ ਗੱਲ ਪੁੱਛੀ ਕਿ ਤੁਸੀਂ ਆਏ ਕਿੱਥੋਂ? ਤਾਂ ਮਸਕੀਨ ਜੀ ਨੇ ਕਿਹਾ ਕਿ ਮੈਂ ਉਹ ਪੰਜਾਬ ਤੋਂ ਆਇਆ ਜੋ ਇਸ ਟਾਈਮ ਦੇਸ਼ ਦੀ ਵੰਡ ਤੋਂ ਬਾਅਦ ਉੱਜੜ ਚੁੱਕਿਆ ਅਤੇ ਹੁਣ ਮੈਂ ਇੱਥੇ ਇਕੱਲਾ ਹੀ ਰਹਿ ਰਿਹਾ ਅਤੇ ਮੈਂ ਆਪਣਾ ਘਰ ਛੱਡ ਕੇ ਆਇਆ। ਅਤੇ ਗਿਆਨੀ ਗੁਰਦਿਆਲ ਸਿੰਘ ਜੀ ਨੇ ਇਹੀ ਕਿਹਾ ਵੀ ਤੁਸੀਂ ਜਿੰਨੇ ਦਿਨ ਚਾਹੋ ਇੱਥੇ ਰਹਿ ਸਕਦੇ ਹੋ। ਹੁਣ ਅੱਗੇ ਚੱਲ ਕੇ ਕੀ ਹੋਇਆ, ਜਿਸ ਸਟਰਗਲ ਦੀ ਆਪਾਂ ਗੱਲ ਕਰ ਰਹੇ ਸੀ ਉਹ ਸਟਰਗਲ ਤਾਂ ਹੁਣ ਸ਼ੁਰੂ ਹੋ ਚੁੱਕੀ ਸੀ ਅਤੇ ਉਹ ਸਟਰਗਲ ਦੇ ਅਲੱਗ-ਅਲੱਗ ਭਾਗ ਬਣਨੇ ਸ਼ੁਰੂ ਹੋ ਗਏ ਸੀ। ਕਦੇ ਉਹ ਕਿਸੇ ਗੁਰਦੁਆਰੇ 'ਚ ਲੰਗਰ ਛਕਣ ਜਾਂਦੇ ਸੀ, ਕਦੇ ਕਿਸੇ 'ਚ ਜਾਂਦੇ ਸੀ, ਕਿਉਂਕਿ ਰੋਟੀ ਤਾਂ ਖਾਣੀ ਸੀ, ਢਿੱਡ ਤਾਂ ਭਰਨਾ ਸੀ। ਪਰ ਇਹ ਜਦੋਂ ਗੁਰਦੁਆਰੇ 'ਚ ਪਹੁੰਚੇ ਤਾਂ ਉਹਨਾਂ ਨੂੰ ਇੰਨੀ ਕੁ ਹੈਲਪ, ਇੰਨੀ ਕੁ ਮਦਦ ਮਿਲ ਗਈ ਸੀ ਵੀ ਉਹਨਾਂ ਨੇ ਕਹਿ ਤਾ ਸੀ ਠੀਕ ਹੈ, ਤੂੰ ਇੱਥੇ ਰਹਿ ਸਕਦਾ, ਜਿੰਨੇ ਦਿਨ ਚਾਹੇ ਉਨੇ ਦਿਨ ਰਹਿ ਸਕਦਾ। ਪਰ ਗਿਆਨੀ ਜੀ ਕੋਲ, ਮਸਕੀਨ ਜੀ ਕੋਲ ਇਸ ਟਾਈਮ ਪੈਸੇ ਖਤਮ ਹੋਣੇ ਸ਼ੁਰੂ ਹੋ ਗਏ ਸੀ, ਕਿਉਂਕਿ ਬਾਰਾਂ ਰੁਪਏ ਤਾਂ ਹੈਗੇ ਸੀ। ਮਸਕੀਨ ਜੀ ਨੇ ਹੁਣ ਆਨਾ ਆਨਾ ਬਚਾਉਣਾ ਸ਼ੁਰੂ ਕੀਤਾ ਵੀ ਆਨਾ ਆਨਾ ਜੇ ਬਚੂਗਾ, ਕਿਸੇ ਦਿਨ ਉਹ ਆਨਾ ਇੱਕ ਖਰਚ ਕਰਦੇ, ਕਿਸੇ ਦਿਨ ਬਚਾ ਵੀ ਲੈਂਦੇ ਸੀ। ਤੇ ਉਸ ਟਾਈਮ ਮਸਕੀਨ ਜੀ ਕੋਲ ਜੇ ਕੱਪੜਿਆਂ ਦੀ ਗੱਲ ਕਰੀਏ ਤਾਂ ਕਛਹਿਰਾ ਹੁੰਦਾ ਸੀ, ਥੋੜ੍ਹੇ ਬਹੁਤੇ ਕੱਪੜੇ ਹੋਰ ਹੁੰਦੇ ਸੀ, ਜਿਨ੍ਹਾਂ ਕਰਕੇ ਉਹ ਆਪਣਾ ਗੁਜ਼ਾਰਾ ਕਰ ਲੈਂਦੇ ਸੀ। ਤੇ ਮਸਕੀਨ ਜੀ ਕੋਲ ਉਸ ਟਾਈਮ ਇੱਕ ਗੱਠੜੀ ਹੁੰਦੀ ਸੀ ਜਿਸ 'ਚ ਉਹਨਾਂ ਦੇ ਕੱਪੜੇ ਹੁੰਦੇ ਸੀ। ਹੁੰਦਾ ਕੀ ਸੀ ਉਸ 'ਚ? ਇੱਕ ਤੌਲੀਆ, ਇੱਕ ਚਾਦਰਾ ਹੁੰਦਾ ਸੀ ਜਾਂ ਚਾਦਰ ਜਿਹਨੂੰ ਆਪਾਂ ਕਹਿੰਦੇ ਹਾਂ, ਇੱਕ ਕਛਹਿਰਾ ਹੁੰਦਾ ਸੀ। ਇਹ ਤੋਂ ਜ਼ਿਆਦਾ ਉਸ ਟਾਈਮ ਉਹਨਾਂ ਕੋਲ ਕੁਝ ਵੀ ਨਹੀਂ ਸੀ। ਤੇ ਉਸੇ ਗੱਠੜੀ ਦਾ ਸਿਰਹਾਣਾ ਲਾ ਕੇ ਉਹਨਾਂ ਨੇ ਉੱਥੇ ਗੁਰਦੁਆਰੇ 'ਚ ਸੌਣਾ ਸ਼ੁਰੂ ਕਰਤਾ। ਫਿਰ ਉਹਨਾਂ ਨੂੰ ਉਸੇ ਦਿਨ ਗਿਆਨੀ ਗੁਰਦਿਆਲ ਸਿੰਘ ਜੀ ਨੇ ਪੁੱਛਿਆ ਕਿ ਤੁਸੀਂ ਲੰਗਰ ਛਕਿਆ? ਹੁਣ ਇੰਨੀ ਗੱਲ ਤਾਂ ਉਹਨਾਂ ਨੂੰ ਕਿਸੇ ਨੇ ਵੀ ਨਹੀਂ ਸੀ ਪੁੱਛੀ ਉਸ ਬਗਾਨੇ ਸ਼ਹਿਰ 'ਚ। ਜਦੋਂ ਗੁਰਦਿਆਲ ਜੀ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਲੰਗਰ ਛਕਿਆ, ਤਾਂ ਮਸਕੀਨ ਜੀ ਨੇ ਕਿਹਾ ਕਿ ਨਹੀਂ, ਮੈਂ ਲੰਗਰ ਨਹੀਂ ਛਕਿਆ। ਤਾਂ ਗੁਰਦਿਆਲ ਜੀ ਕੀ ਕਰਦੇ ਸੀ, ਉਹ ਦਿਨ ਵਾਲੇ ਲੰਗਰ 'ਚੋਂ ਆਪਣੇ ਰਾਤ ਦੇ ਲੰਗਰ ਵਾਸਤੇ, ਰਾਤ ਦੇ ਖਾਣੇ ਵਾਸਤੇ ਦੋ ਤਿੰਨ ਰੋਟੀਆਂ ਲੈ ਲੈਂਦੇ ਸੀ, ਦੋ ਤਿੰਨ ਪ੍ਰਸ਼ਾਦੇ ਉੱਥੋਂ ਲੈ ਲੈਂਦੇ ਸੀ। ਤਾਂ ਜਦੋਂ ਮਸਕੀਨ ਜੀ ਨੇ ਕਿਹਾ ਕਿ ਮੈਂ ਲੰਗਰ ਨਹੀਂ ਛਕਿਆ, ਤੇ ਉਹਨਾਂ ਨੇ ਆਪਣੇ ਪ੍ਰਸ਼ਾਦੇ 'ਚੋਂ ਜੇ ਉਹਨਾਂ ਨੇ ਚਾਰ ਪ੍ਰਸ਼ਾਦੇ ਜਾਂ ਤਿੰਨ ਪ੍ਰਸ਼ਾਦੇ ਲਏ ਸੀ, ਦੋ ਮਸਕੀਨ ਜੀ ਨੂੰ ਦੇਤੇ, ਤਾਂ ਉਹ ਪ੍ਰਸ਼ਾਦੇ ਖਾ ਕੇ ਉਹਨਾਂ ਨੇ ਉਸ ਟਾਈਮ ਉੱਥੇ ਰਾਤ ਕੱਟੀ। ਹੁਣ ਜਦੋਂ ਸਵੇਰ ਹੋਈ ਤਾਂ ਸਵੇਰ ਹੋਣ ਤੋਂ ਬਾਅਦ ਮਸਕੀਨ ਜੀ ਨੇ ਇਸ਼ਨਾਨ ਕੀਤਾ, ਜੋ ਉਹਨਾਂ ਦੀ ਡੇਲੀ ਦੀ ਰੂਟੀਨ ਸੀ। ਉਹਨਾਂ ਨੇ ਇਸ਼ਨਾਨ ਕੀਤਾ ਤੇ ਜੋ ਬਾਬਾ ਜੀ ਦੀ ਤਾਬਿਆ ਸੀ ਜਿੱਥੇ ਪਾਠ ਹੁੰਦਾ ਸੀ, ਉੱਥੇ ਜਾ ਕੇ ਉਹ ਬੈਠੇ ਤੇ ਉਹਨਾਂ ਨੇ ਪਾਠ ਕਰਨਾ ਸ਼ੁਰੂ ਕੀਤਾ। ਤੇ ਉਹਨਾਂ ਨੇ ਪਾਠ ਇੰਨੇ ਸੁਰ 'ਚ ਕੀਤਾ, ਕਿਉਂਕਿ ਪਹਿਲਾਂ ਤੋਂ ਕੰਠ ਹੁੰਦਾ ਸੀ। ਪਾਠ ਕਰਨਾ ਉਹਨਾਂ ਨੇ ਸ਼ੁਰੂ ਕੀਤਾ ਤਾਂ ਗਿਆਨੀ ਗੁਰਦਿਆਲ ਜੀ ਨੇ ਜਦੋਂ ਇਹ ਸੁਣਿਆ ਵੀ ਬੜੀ ਮਿੱਠੀ ਆਵਾਜ਼ 'ਚ ਪਾਠ ਹੋ ਰਿਹਾ, ਤਾਂ ਉਹਨਾਂ ਨੇ ਜਦੋਂ ਇਹ ਦੇਖਿਆ ਤਾਂ ਬੜੇ ਹੈਰਾਨ ਹੋਏ ਤੇ ਉਹਨਾਂ ਨੇ ਮਸਕੀਨ ਜੀ ਨੂੰ ਪੁੱਛਿਆ ਕਿ ਬੜੀ ਮਿੱਠੀ ਆਵਾਜ਼ 'ਚ ਤੂੰ ਪਾਠ ਕਰ ਲੈਂਦਾ, ਕਿੱਥੋਂ ਸਿੱਖਿਆ? ਤਾਂ ਉਹਨਾਂ ਨੇ ਕਿਹਾ ਮੈਂ ਆਪਣੇ ਘਰ ਤੋਂ ਹੀ ਸਿੱਖਿਆ, ਪਰ ਮੈਂ ਤੁਹਾਡੇ ਤੋਂ ਹੋਰ ਵੀ ਬਹੁਤ ਕੁਝ ਸਿੱਖਣਾ ਚਾਹੁੰਦਾ। ਤੇ ਗੁਰਦਿਆਲ ਜੀ ਨੇ ਮਸਕੀਨ ਜੀ ਨੂੰ ਤਾਨਪੁਰਾ ਵੀ ਸਿਖਾਇਆ ਤੇ ਉਹਨਾਂ ਨੂੰ ਅੱਗੇ ਤਬਲਾ ਵੀ ਸਿਖਾਇਆ ਤੇ ਹੌਲੀ ਹੌਲੀ ਉਹਨਾਂ ਨੂੰ ਕੀਰਤਨ ਕਰਨ ਵਾਸਤੇ ਆਪਣੇ ਨਾਲ ਬਿਠਾਉਣ ਲੱਗ ਗਏ। ਤੇ ਅੱਗੇ ਛੇ ਮਹੀਨੇ ਤੱਕ ਇੱਦਾਂ ਹੀ ਚੱਲਦਾ ਰਿਹਾ, ਛੇ ਸੱਤ ਮਹੀਨਿਆਂ ਤੱਕ ਇਹੀ ਚੱਲਿਆ ਤੇ ਮਸਕੀਨ ਜੀ ਦਾ ਉੱਥੇ ਦਿਲ ਲੱਗਣਾ ਸ਼ੁਰੂ ਹੋ ਗਿਆ। ਪਰ ਛੇ ਮਹੀਨਿਆਂ ਬਾਅਦ ਮਸਕੀਨ ਜੀ ਦਾ ਮਨ ਉਖੜਨਾ ਉੱਥੋਂ ਫੇਰ ਸ਼ੁਰੂ ਹੋ ਗਿਆ। ਉਹਨਾਂ ਨੂੰ ਫੇਰ ਲੱਗਦਾ ਸੀ ਵੀ ਮੈਂ ਆਪਣੀ ਜ਼ਿੰਦਗੀ 'ਚ ਕਰਨਾ ਕੀ ਚਾਹੁੰਦਾ, ਵੀ ਉਹਨਾਂ ਦਾ ਦਿਲ ਇੱਥੇ ਲੱਗਣਾ ਬੰਦ ਹੋ ਗਿਆ ਤੇ ਉਹਨਾਂ ਨੇ ਉੱਥੋਂ ਵੀ ਗੁਰਦਿਆਲ ਜੀ ਨੂੰ ਫਤਿਹ ਬੁਲਾਈ ਤੇ ਉੱਥੋਂ ਚਲੇ ਗਏ।